ਹਾਂਜੀ ਦੋਸਤੋ ਜੀ, ਕਹਿੰਦੇ ਆ ਜੀ ਇੱਕ ਡਾਕਟਰ ਸਾਹਿਬ ਨੇ ਹਾਈ ਕੋਰਟ ਦੇ ਵਿੱਚ ਰਿਟ ਪਾਈ ਆ ਜੀ, ਜਿਹੜੀਆਂ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਉਹ ਬੰਦ ਕੀਤੀਆਂ ਜਾਣ ਜੀ। ਬਹੁਤ ਵਧੀਆ ਗੱਲ ਆ ਜੀ, ਅਸੀਂ ਵੀ ਗੋਲੀਆਂ ਦੇ ਹੱਕ ਦੇ ਵਿੱਚ ਨਹੀਂ ਗੇ ਜੀ। ਤੇ ਬਾਕੀ ਅਸੀਂ ਇੱਕ ਗੱਲ ਆਹਨੇ ਆ ਜੀ ਮਾਨ ਸਾਹਿਬ ਨੂੰ, ਜੇ ਗੋਲੀਆਂ ਤੁਸੀਂ ਉਹਨਾਂ ਦੀਆਂ ਬੇਸ਼ੱਕ ਬੰਦ ਕਰੋ, ਪਰ ਉਹਨਾਂ ਨੂੰ ਬਦਲਾਅ ਦੇ ਵਿੱਚ ਅਫੀਮ ਪੋਸਤ ਦੇ ਉਹਨਾਂ ਦੇ ਕਾਰਡ ਬਣਾ ਕੇ ਦਿਓ, ਤਾਂ ਜਿਹੜੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਗੁਜ਼ਾਰਾ ਕਰ ਸਕਣ। ਕਿਉਂਕਿ ਜਿਹੜਾ ਵੀਰ ਉੱਥੇ ਖਾਣ ਆਉਂਦੇ ਨਾ, ਹਿਸਾਬ ਨਾਲ 10-10 ਜੀ ਆ ਜਿਹੜੇ ਉਹ ਪਾਲ ਰਹੇ ਆ ਸਾਰਾ ਦਿਨ, ਕਈ ਵਾਹੁੰਦੇ ਆ, ਰੇਤਾ ਸੁੱਟਦੇ ਆ, ਤੂੜੀਆਂ ਪਾਉਂਦੇ ਆ, ਬੜਾ ਕੁਛ ਮਿਹਨਤ ਕਰਦੇ ਆ ਜੀ। ਜੇ ਗੋਲੀ ਬੇਸ਼ੱਕ ਬੰਦ ਕਰ ਦਿਓ, ਪਰ ਇਹਦੇ ਬਦਲਾਅ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਕਾਰਡ ਬਣਾਏ ਜਾਣ ਤੇ ਜਿਹੜਾ ਉਹ ਆਪਣੇ ਪਰਿਵਾਰ ਦਾ